ਇਸੇ ਤਰ੍ਹਾਂ ਹੀ ਇਹ ਕੰਮ ਚੱਲਦੇ ਰਹਿਣੇ ਹਨ ਵੀਰੋ। ਮੈਂ ਕਿਹਾ ਮੇਰਾ ਬਾਬੇ ਦਾ ਇੰਨਾ ਦਿਮਾਗ ਨਹੀਂ ਖਰਾਬ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਸੂਝ ਲੈਣ ਵਾਸਤੇ, ਸਿਆਣੇ ਬਣਨ ਵਾਸਤੇ ਅਸੀਂ ਉਸ ਜੜ੍ਹਾਂ ਨੂੰ ਹੱਥ ਪਾਈਏ, ਜਿਹੜੀਆਂ ਜੜ੍ਹਾਂ ਸਾਡੀ ਨਸਲ ਨੂੰ ਖਰਾਬ ਕਰ ਰਹੀਆਂ ਹਨ। ਸਾਨੂੰ ਪਤਾ ਸਾਡੇ ਇਲਾਕੇ ਦੇ ਵਿੱਚ ਦੋ ਪਿੰਡ ਮਸ਼ਹੂਰ ਹਨ, ਪਿੰਡ ਹਾਲਟਾ ਤੇ ਪਿੰਡ ਭੁੰਬਰਨੀ, ਜਿੱਥੇ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ। ਕੀ ਅਸੀਂ ਉਸ ਨਸ਼ੇ ਨੂੰ ਜਾ ਕੇ ਕਦੀ ਠੱਲ੍ਹ ਪਾਈ ਹੈ? ਜਾ ਕੇ ਉਸ ਭੁੰਬਰਨੀ ਜਾ ਕੇ ਮੋਰਚਾ ਲਾਈਏ, ਹਾਲਟਾ ਮੋਰਚਾ ਲਾਈਏ, ਜਾ ਕੇ ਉਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਠੱਲ੍ਹ ਪਾਈਏ। ਰੋਜ਼ ਸਾਡੇ ਪਿੰਡਾਂ ਦੇ ਨੌਜਵਾਨ ਜਥੇਦਾਰ ਬਣੇ ਹਨ, ਉਹਨਾਂ ਨੂੰ ਵੀ ਚੁੱਪ ਨਹੀਂ ਹਟ ਕੇ ਕਹਿੰਦੇ ਸੱਚ ਦੀ ਬਹੁਤੀ ਗੱਲ ਨਹੀਂ ਕਰਨੀ, ਬਹੁਤੀ ਡੂੰਘਾਈ 'ਚ ਨਹੀਂ ਜਾਣਾ। ਜੇ ਬਹੁਤੀ ਡੂੰਘਾਈ 'ਚ ਜਾਣਾ ਤਾਂ ਫਿਰ
ਉਹ ਚਾਰ ਪੰਜ ਬੰਦੇ ਹੋਣੇ ਚਾਹੀਦੇ ਆ। ਗੱਡੀ ਲੌਕ ਕੀਤੀ? ਮਾਈਕ।
ਉਹ ਸਰਕਾਰ ਆਪਣੇ ਜਿਹੜੇ ਉਹ ਵਾਅਦੇ ਤੋਂ ਜਿਹੜੀ ਉਹ ਮੁੱਕਰ ਚੁੱਕੀ ਆ ਤੇ ਸਰਕਾਰ ਜਿਹੜੀ ਆ ਉਹ ਵਾਅਦੇ ਤੋਂ ਮੁੱਕਰਨ ਕਾਰਨ ਪਿਛਲੇ ਸਮੇਂ ਦੌਰਾਨ ਸੰਯੁਕਤ ਕਿਸਾਨ ਮੋਰਚੇ ਨੇ ਇਹ ਕਾਲ ਦਿੱਤੀ ਸੀ ਕਿ ਵੀ ਸਰਕਾਰ ਦੇ ਇਸ ਵਾਅਦਾ ਖਿਲਾਫੀ ਖਿਲਾਫ ਪੰਜਾਬ ਜਿਹੜਾ ਉਹ ਬੰਦ ਜਿਹੜਾ ਅੱਜ ਦੇ ਦਿਨ ਕੀਤਾ ਜਾਊਗਾ। ਤੋ ਅੱਜ ਸਮੁੱਚੀਆਂ ਜਥੇਬੰਦੀਆਂ ਦੀ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੀ ਜਥੇਬੰਦੀਆਂ ਨੇ ਵੱਡੀ ਪੱਧਰ ਤੇ ਕਿਸਾਨਾਂ ਦੇ ਇਸ ਸੰਘਰਸ਼ ਨੂੰ ਜਿਹੜੀ ਉਹ ਪੂਰਨ ਜਿਹੜੀ ਉਹ ਹਮਾਇਤ ਦਿੱਤੀ ਆ ਤੇ ਅੱਜ ਜਿਹੜਾ ਬੰਦ ਆ ਉਹਨੂੰ ਸਫਲ ਬਣਾਇਆ। ਤੇ ਸਾਡੇ ਨਾਲ ਇੱਥੇ ਸਾਡੇ ਇਲਾਕੇ ਦੇ ਸਾਰੇ ਜਿਹੜੇ ਸੱਜਣ ਆ, ਕਿਸਾਨ ਵਾ, ਮਜ਼ਦੂਰ ਆ, ਮੁਲਾਜ਼ਮ ਆ, ਉਹ ਪੂਰਾ ਇਸ ਬੰਦ ਦੇ ਵਿੱਚ ਸਹਿਯੋਗ ਕਰਦੇ ਆ। ਤੇ ਇਸ ਬੰਦ ਦੇ ਵਿੱਚ ਜਿਹੜੀ ਵੀ ਐਮਰਜੈਂਸੀ, ਜਿਹੜੀ ਵੀ ਕੋਈ ਚੀਜ਼ ਜਿਹੜੀ ਆ ਰਹੀ ਆ, ਚਾਹੇ ਉਹ ਵਿਆਹ ਵਾਲੀਆਂ ਕਾਰਾਂ ਆ ਰਹੀਆਂ ਜਾਂ ਹੋਰ ਵਹੀਕਲ ਆ ਰਹੇ ਆ, ਉਹਨਾਂ ਨੂੰ ਵੀ ਅਸੀਂ ਪੂਰਨ ਸਹਿਯੋਗ ਕਰ ਰਹੇ ਆ। ਐਮਰਜੈਂਸੀ ਜੇ ਕਿਸੇ ਨੂੰ ਕੋਈ ਮੈਡੀਸਨ ਦੇ ਨਾਲ ਸੰਬੰਧਿਤ ਕੋਈ ਪ੍ਰੋਬਲਮ ਆ, ਉਹ ਵੀ ਅਸੀਂ ਪੂਰਾ ਸਹਿਯੋਗ ਕਰ ਰਹੇ ਆ।
ਇਹ ਸਰ, ਜਿੱਦਾਂ ਪਹਿਲਾਂ ਕਿ ਸਰਕਾਰ ਨੇ ਮੰਗਾਂ ਮੰਨ ਲਈਆਂ ਸੀਗੀਆਂ, ਉਸੇ ਲਈ ਧਰਨਾ ਚੁੱਕ ਲਿਆ ਗਿਆ ਸੀਗਾ, ਇਹ ਲਿਖਤੀ ਰੂਪ ਵਿੱਚ ਨਹੀਂ ਹੋਇਆ ਸੀਗਾ ਜੀ ਪਹਿਲਾਂ?
ਬਿਲਕੁਲ, ਜਿਹੜੀਆਂ ਗੱਲਾਂ ਸਰਕਾਰ ਨੇ ਉਹ ਲਿਖਤੀ ਰੂਪ ਚ ਮੰਨੀਆਂ ਹੋਈਆਂ ਆ, ਲੇਕਿਨ ਸਰਕਾਰ ਜਿਹੜੀ ਉਹ ਆਪਣੇ ਵਾਅਦੇ ਤੋਂ ਜਿਹੜੀ ਉਹ ਭੱਜ ਚੁੱਕੀ ਆ। ਇਸੇ ਕਾਰਨ ਜਿਹੜਾ ਉਹ ਇੱਕ ਦਿੱਲੀ ਚਲੋ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਰਕਾਰੀ ਨੇ ਉਹ ਕਾਲ ਦਿੱਤੀ ਹੋਈ, ਉਹ ਵੀ 13 ਤਰੀਕ ਤੋਂ ਸਰਹੱਦਾਂ ਤੇ ਪੰਜਾਬ ਦੀਆਂ ਜਾ ਕੇ ਬੈਠੇ ਆ। ਇਸੇ ਤਰੀਕੇ ਨਾਲ ਸੰਯੁਕਤ ਮੋਰਚੇ ਵੱਲੋਂ ਵੀ 6, ਅੱਜ 16 ਦੀ ਜਿਹੜੀ ਬੰਦ ਦੀ ਕਾਲ ਦਿੱਤੀ ਹੋਈ ਆ, ਜਿਹੜੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੇ ਆ ਉਹਨੂੰ ਬੰਦ ਨੂੰ ਆ ਜਿਹੜਾ ਸਫਲ ਬਣਾਇਆ ਜਾ ਰਿਹਾ ਆ। ਤੇ ਅਸੀਂ ਸਰਕਾਰ ਦੀ ਇਸ ਗੱਲੋਂ ਨਿਖੇਧੀ ਕਰਦੇ ਆ ਕਿ ਜਿਹੜੀਆਂ ਮੰਗਾਂ ਸੰਘਰਸ਼ ਦੌਰਾਨ ਜਿਹੜੀਆਂ ਮੰਨੀਆਂ ਗਈਆਂ ਸੀਗੀਆਂ, ਉਹ ਬਿਲਕੁਲ ਸਰਕਾਰ ਉਤੋਂ ਭੱਜ ਚੁੱਕੀ ਆ। ਜਿਵੇਂ MSP ਦੀ ਜਿਹੜੀ ਗਰੰਟੀ ਦੀ ਜਿਹੜੀ ਗੱਲ ਕੀਤੀ ਗਈ ਸੀ, ਉਹਦੇ ਉੱਤੇ ਜਿਹੜੀ ਕਮੇਟੀ ਬਣੀ ਸੀ, ਉਹਦੀਆਂ ਕੋਈ ਮੀਟਿੰਗਾਂ ਨਹੀਂ ਹੋਈਆਂ, ਕੋਈ ਉੱਤੇ ਗਾਹਾਂ ਜਿਹੜੀ ਫਰਦਰ ਜਿਹੜੀ ਆ ਉਹ ਕਾਰਵਾਈ ਨਹੀਂ ਹੋਈ, ਨਾ ਹੀ ਜਿਹੜੀਆਂ ਉਸ ਵੇਲੇ ਕਿਸਾਨਾਂ ਦਾ ਜਿਹੜਾ ਵੱਡੀ ਪੱਧਰ ਤੇ ਨੁਕਸਾਨ ਹੋਇਆ ਸੀਗਾ, ਉਹ ਜਿਹੜੇ ਪਰਚੇ ਦਰਜ ਹੋਏ ਸੀ, ਉਹ ਪਰਚੇ ਵੀ ਵਾਪਸ ਨਹੀਂ ਲਏ ਗਏ। ਤੇ ਜਿਹੜੀ ਬਿੱਲ ਸੀਗੇ, ਇੱਕ ਬਿਜਲੀ ਬਿੱਲ ਵਾ, ਉਹ ਵੀ ਵਾਪਸ ਨਹੀਂ ਲਿਆ ਗਿਆ, ਉਹਨੂੰ ਜਿਉਂ ਦਾ ਤਿਉਂ ਜਿਹੜਾ ਰੱਖਿਆ ਗਿਆ ਆ। ਇਸੇ ਤਰੀਕੇ ਦੇ ਨਾਲ ਪੋਲਿਊਸ਼ਨ ਨਾਲ ਸੰਬੰਧਿਤ ਜਿਹੜਾ ਬਿੱਲ ਵਾ, ਉਸ ਬਿੱਲ ਦੇ ਵਿੱਚ ਕਿਸਾਨੀ ਨੂੰ ਵੀ ਵਿੱਚ ਸ਼ਾਮਲ ਕੀਤਾ ਸੀ, ਕਿਸਾਨੀ ਨੂੰ ਉਹ ਤੋਂ ਬਾਹਰ ਕਰਨ ਦੀ। ਜਿਹੜਾ ਕਿਸਾਨੀ ਦੇ ਨਾਲ ਜਿਹੜਾ ਪੋਲਿਊਸ਼ਨ ਹੁੰਦਾ, ਸਿਰਫ 5% ਕਿਸਾਨੀ ਦੇ ਨਾਲ ਪੋਲਿਊਸ਼ਨ ਹੁੰਦਾ ਆ, ਲੇਕਿਨ ਜਿਹੜੀਆਂ ਸਰਕਾਰਾਂ ਆ ਜਾਣ ਬੁੱਝ ਕੇ ਉਹ ਕਿਸਾਨਾਂ ਦੇ ਉੱਤੇ ਭਾਂਡਾ ਜਿਹੜਾ ਭੰਨਦੀਆਂ ਆ, ਚਾਹੇ ਉਹ ਦਿੱਲੀ ਦੀ ਸਰਕਾਰ ਹੋਵੇ, ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹ ਹਮੇਸ਼ਾ ਇਹ ਗੱਲ ਕਰਦੀਆਂ ਪੰਜਾਬ ਦੇ ਪੋਲਿਊਸ਼ਨ ਦੇ ਨਾਲ ਦਿੱਲੀ ਦੇ ਵਿੱਚ ਵੱਡੀ ਪ੍ਰਦੂਸ਼ਣ ਹੋ ਗਿਆ ਆ, ਵੱਡੀ ਪੱਧਰ ਤੇ ਉੱਥੇ ਦੀ ਜਿਹੜੀ ਵਾਤਾਵਰਨ ਜਿਹੜਾ ਖਰਾਬ ਹੋ ਗਿਆ ਆ। ਜਿਹੜਾ ਕਿਸਾਨੀ ਦੇ ਜਿਹੜੀਆਂ ਸਾਡੀਆਂ, ਜਿਹੜੇ ਸਾਡਾ ਕਿਸਾਨ ਜਿਹੜੇ ਕੋਈ ਪਰਾਲੀ ਵਗੈਰਾ ਨੂੰ ਫੂਕਦਾ ਆ, ਉਹਦੀ ਉਹ ਕੋਈ ਉਹਨੂੰ ਸ਼ੌਂਕ ਨਹੀਂ ਹੈਗਾ, ਉਹ ਮਜਬੂਰੀ ਆ, ਕਿਉਂਕਿ ਸਾਡੀ ਲਾਗਤ ਜਿਹੜੀ ਆ ਪਹਿਲਾਂ ਹੀ ਸਾਡੀ ਫਸਲ ਦੇ ਉੱਤੇ ਜਿਹੜੀ ਉਹ ਬਹੁਤ ਆ ਚੁੱਕੀ ਹੁੰਦੀ ਆ, ਤੇ ਇਹਨਾਂ ਚੀਜ਼ਾਂ ਨੂੰ ਸਾਂਭ ਸੰਭਾਲ ਵਾਸਤੇ ਕਿਸਾਨ ਜਿਹੜੀ ਆਪਣੀ ਹੋਰ ਜਿਹੜੀ ਆ ਉਹ ਨਹੀਂ ਕਰ ਸਕਦਾ, ਤੇ ਉਹ ਮਜਬੂਰੀ ਵਸ ਕਿਸਾਨ ਨੂੰ, ਔਰ ਇਹ ਫਰਜ਼ ਬਣਦਾ ਹੈ ਸਰਕਾਰਾਂ ਦਾ ਵੀ ਇਹਦੇ ਸਾਂਭ ਸੰਭਾਲ ਦੇ ਵਿੱਚ ਸਰਕਾਰ ਜਿਹੜੀ ਉਹ ਕਿਸਾਨਾਂ ਨੂੰ ਸਬਸਿਡੀਆਂ ਦੇਵੇ। ਕਿਸਾਨ ਜਿਹੜੀਆਂ ਸਰਕਾਰਾਂ ਆ ਉਹ ਸਬਸਿਡੀਆਂ ਵੀ ਜਿਹੜੇ ਭਵਿੱਖ ਵਿੱਚ ਜਿਹੜੀਆਂ ਉਹ ਤੋੜਨ ਦੀਆਂ ਵਿਉਂਤਾਂ ਗੁੰਦ ਰਹੀ ਆ, ਕਿਉਂਕਿ ਇਹਨਾਂ ਦੇ ਪਿੱਛੇ ਜਿਹੜੀ ਸੈਂਟਰ ਜਿਹੜੀਆਂ ਵਰਲਡ ਦੀਆਂ ਜਿਹੜੀਆਂ WTO ਦੀਆਂ ਜਿਹੜੀਆਂ ਸ਼ਰਤਾਂ ਆ ਉਹ ਇਹਨਾਂ ਨੂੰ ਮੰਨਣੀਆਂ ਪੈਂਦੀਆਂ ਆ।
ਅੱਛਾ ਜੀ, ਅੱਜ ਦਾ?
ਨਹੀਂ, ਜਿਹੜਾ ਬੰਦ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ ਆ ਤੇ 18 ਤਰੀਕ ਨੂੰ ਫਿਰ ਜਿਹੜਾ ਕਿਸਾਨ ਜਥੇਬੰਦੀ ਦੀ ਜਿਹੜੀ ਮੀਟਿੰਗ ਵਾ, ਜਿਹੜਾ ਭਵਿੱਖ ਦੇ ਵਿੱਚ ਜਿਹੜਾ ਅੰਦੋਲਨ ਜਿਹੜਾ ਲੜਿਆ ਜਾਣਾ ਆ ਤੇ ਉਹਦੇ ਬਾਰੇ ਕੋਈ ਜਿਹੜਾ ਸਾਂਝੇ ਰੂਪ ਦੇ ਵਿੱਚ ਉਹ ਫੈਸਲਾ ਲਿਆ ਜਾਊਗਾ।
ਨਹੀਂ ਸੁਣਿਆ।